ਲੋ ਵੀ ਮਿੱਤਰੋ, ਆਪਾਂ ਅੱਜ ਪਹੁੰਚੇ ਆ ਸ਼ਹਿਰ ਸੰਗਰੂਰ ਦੇ ਪਿੰਡ ਬਡਰੁੱਖਾਂ ਵਿੱਚ, ਜਿੱਥੇ ਤੁਹਾਨੂੰ ਕੌਡੀਆਂ ਦੇ ਭਾਅ, ਕੌਡੀਆਂ ਦਾ ਭਾਅ ਤਾਂ ਸਮਝਦੇ ਹੋ ਨਾ, ਕੌਡੀਆਂ ਦੇ ਭਾਅ ਦੇ ਵਿੱਚ ਇੱਕ ਬੜੀ ਸੋਹਣੀ ਲੋਕੇਸ਼ਨ ਦੇ ਉੱਪਰ ਇੱਕ ਪਲਾਟ ਵਿਕਾਊ ਆ, ਜਿਹਦੀ ਫਰੰਟ ਵੀ ਸੜਕ ਦੇ ਉੱਪਰ ਹੈ, ਹਾਈਵੇ ਤੋਂ ਜਮਾਂ ਕਹਿੰਦਾ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਮਾਂ ਫਰੰਟ ਦੇ ਉੱਪਰ, ਰੋਡ ਦੇ ਫਰੰਟ ਲੱਗਦਾ। ਬਾਕੀ ਆਜੋ ਆਪਾਂ ਵੀਰ ਨਾਲ ਕਰਦੇ ਹਾਂ ਗੱਲ, ਕਿੰਨਾ ਪਲਾਟ ਦੀ ਕੀਮਤ ਹੈ, ਕਿੰਨਾ ਪਲਾਟ ਦਾ ਇਹ ਦਾਇਰਾ ਏਰੀਆ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਵੀਰੇ।
ਹੋਰ ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ।
ਅੱਛਾ ਵੀਰੇ, ਇਹ ਪਲਾਟ ਆਪਣਾ?
ਹਾਂ ਵੀਰ ਜੀ, ਇਹ ਪਲਾਟ ਆ ਜੀ 600 ਗਜ ਦਾ ਵੀਰ ਜੀ ਇਹ ਪਲਾਟ ਆ, ਮਤਲਬ ਆਪਾਂ ਗੱਲ ਕਰੀਏ 12 ਵਿਸਵੇ।
600 ਗਜ ਦਾ ਪਲਾਟ, 12 ਵਿਸਵੇ।
ਹਾਂਜੀ।
ਤੇ ਰੇਟ ਕੀ ਹੈ ਇਹਦਾ ਵੀਰੇ?
ਰੇਟ ਵੀਰੇ ਇਹਦਾ ਸਮਝ ਲਓ ਤੁਸੀਂ ਕੌਡੀਆਂ ਦੇ ਭਾਅ ਨੂੰ ਕਿਹਾ, ਕੌਡੀਆਂ ਦੇ ਭਾਅ ਨੂੰ ਹੀ ਦੇਵਾਂਗੇ।
ਕੌਡੀਆਂ ਦੇ ਭਾਅ ਬਾਈ ਨੇ ਕਿਹਾ ਸੀ, ਕਹਿੰਦਾ ਕੌਡੀਆਂ ਦੇ ਭਾਅ ਹੀ ਦੇਵਾਂਗੇ।
ਇਹ ਬਾਈ ਇਹਦਾ ਮੇਨ ਫਰੰਟ ਆ ਜਿਹੜਾ ਮੇਨ ਆ ਤੇ ਰੋਡ ਦੇ ਲਿੰਕ ਰੋਡ ਤੇ ਲੱਗਦਾ 87.5 ਬਾਈ ਇਹ ਰੋਡ ਤੇ ਲੱਗ ਜਾਂਦਾ, 90 ਫੁੱਟ ਵੀਰੇ 18 ਫੁੱਟ ਜਿਹੜਾ ਕਲੋਨੀ ਨੂੰ ਰਾਹ ਛੱਡਿਆ ਗਾ ਉਹਦੇ ਉੱਪਰ ਲੱਗਦਾ ਗਾ।
ਲੋ ਵੀਰੋ, ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਪਿੱਛੇ ਬਾਈ ਕਹਿੰਦਾ ਕਿ ਕਲੋਨੀ ਕੱਟੀ ਹੋਈ ਆ।
ਇਹ ਬਾਈ ਪਲਾਟ ਕੌਡੀਆਂ ਦੇ ਭਾਅ ਵੀ ਤਾਂ ਦੇ ਰਿਹਾ ਗਾ, ਜਿਹੜੇ ਵੀਰ ਦਾ ਪਲਾਟ ਹੈਗਾ ਵੀ ਮਤਲਬ ਇਹ ਬਾਹਰ ਦੇ ਜਾਣ ਦੇ ਦਿੱਕਤ ਕਰਕੇ, ਪੈਸਿਆਂ ਦੀ ਲੋੜ ਕਰਕੇ ਵੀਰੇ ਉਹਦੇ ਕਰਕੇ ਵੀਰੇ ਪਲਾਟ ਇਹ ਵਿਕਾਊ ਹੈਗਾ।
ਪੈਸਿਆਂ ਦੀ ਲੋੜ ਕਰਕੇ। ਠੀਕ ਹੈ। ਇਹ ਹੁਣ ਮੈਨੂੰ ਮਾੜਾ ਜਿਹਾ ਇੱਕ ਇਹ ਆਪਣੇ ਦਰਸ਼ਕਾਂ ਨੂੰ ਵੀ ਚਾਨਣਾ ਪਾ ਦੇ ਕਿ ਕੌਡੀਆਂ ਦੇ ਭਾਅ ਦਾ ਮਤਲਬ ਕਿੰਨੇ ਕੁ ਦਾ?
ਕੌਡੀਆਂ ਦੇ ਭਾਅ ਬਾਈ ਮੰਨ ਕੇ ਚੱਲ ਲਓ ਤੁਸੀਂ, ਆਈਡੀਆ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਜਿਹੜਾ ਰੋਡ ਤੇ ਜਿਹੜੀ ਵੀਰੇ ਨਾਲ ਜ਼ਮੀਨ ਦੇਖ ਸਕਦੇ ਹੋ ਤੁਸੀਂ, ਇੱਕ ਕਿੱਲਾ ਛੱਡ ਕੇ ਦੂਜੇ ਰੋਡ ਤੇ ਵੀ ਪਲਾਟ ਲੱਗਦਾ ਹੈਗਾ। ਇੱਥੇ ਰੋਡ ਦੀ ਕੀਮਤ ਵੀਰੇ ਲਗਭਗ 1.5 ਕਰੋੜ ਰੁਪਈਆ ਕੀਮਤ ਆ ਗਈ। ਕਿਉਂ ਸੰਗਰੂਰ ਦੇ ਮੰਨ ਲਓ ਮੇਨ ਹਾਈਵੇ ਰਿਲਾਇੰਸ ਪੰਪ ਦੇ ਨਾਲ ਇਹ ਰੋਡ ਆ, GNM college ਇਸੇ ਰੋਡ ਦੇ ਉੱਪਰ।
ਠੀਕ ਹੈ।
ਬਿਆਸ ਘਰ ਵੀਰੇ ਬਣਿਆ ਹੋਇਆ ਜਮਾਂ ਪਲਾਟ ਦੇ ਨਾਲ ਹੈਗਾ।
ਬਿਆਸ ਘਰ ਦੇ ਜਮਾਂ ਨਾਲ ਪਲਾਟ ਪਿਆ ਵੀਰਿਓ, ਜਿਹੜਾ ਬਾਈ ਕਹਿੰਦਾ ਕਿ ਇੱਥੇ 1.5 ਕਰੋੜ ਰੁਪਏ ਨੂੰ ਕਿੱਲਾ ਜ਼ਮੀਨ ਦਾ।
ਇਹ ਬਾਈ ਜਿਹੜਾ ਪਲਾਟ ਆਪਾਂ ਤੁਹਾਨੂੰ ਉਹ ਕਿੱਲੇ ਦੇ ਰੇਟ ਤੋਂ ਵੀ ਘੱਟ ਕੇ ਦੇਵਾਂਗੇ।
ਕਿੱਲੇ ਦੇ ਰੇਟ ਤੋਂ ਘੱਟ ਕੇ?
ਹਾਂਜੀ ਵੀਰੇ।
ਤੇ ਫਿਰ ਇਹ ਮੇਰੇ ਹਿਸਾਬ ਨਾਲ ਵੀਰੇ ਇਹ ਪਲਾਟ ਗਜ਼ਾਂ ਦੇ ਵਿੱਚ ਆਇਆ ਤੇ ਗਜ਼ ਦੇ
ਬਾਈ ਹੈ ਗਜ਼ਾਂ ਦੇ ਵਿੱਚ ਇਹ ਪਲਾਟ, ਰਜਿਸਟਰੀ ਆ ਵੀਰੇ, ਇੱਕ ਨੰਬਰ ਪਲਾਟ ਆ, ਜ਼ਿੰਮੇਵਾਰੀ ਵਾਲਾ ਪਲਾਟ ਹੋਊ। ਆਪਾਂ ਪਹਿਲਾਂ ਆ ਕੇ ਮੇਰਾ ਵੀਰ ਕਾਗਜ਼ ਪੱਤਰ ਚੈੱਕ ਕਰ ਸਕਦਾ, ਜੋ ਵੀ ਮੇਰਾ ਵੀਰ ਲੈਣ ਦਾ ਚਾਹਵਾਨ ਆ। ਤੇ ਗਜ਼ਾਂ ਦੀ ਗੱਲ ਕਰੀਏ ਤਾਂ ਸਿਰਫ 2500 ਨੂੰ ਹੀ ਗਜ਼ ਦੇ ਦਾਂਗੇ।
ਲੋ ਵੀਰੋ, ਰਜਿਸਟਰੀ ਵਾਲੀ ਜਗ੍ਹਾ ਤੇ ਬਾਈ ਨੇ ਇੱਕ ਖੁੱਲ੍ਹਾ ਆਫਰ ਕਰਤਾ, ਕਹਿੰਦਾ ਕੋਈ 5000 ਨਹੀਂ, ਕੋਈ 4000 ਨਹੀਂ, ਕੋਈ 3000 ਨਹੀਂ, ਸਿਰਫ ਤੇ ਸਿਰਫ 2500 ਰੁਪਏ ਨੂੰ ਗਜ਼।
ਜੇ ਬਾਈ ਉਰੋਂ ਅੱਧਾ ਕਿਲੋਮੀਟਰ ਆਪਾਂ ਰੇਟ ਕਰੀਏ ਤਾਂ 15,000 ਨੂੰ ਗਜ਼ ਦਾ ਰੇਟ ਆ ਜੀ ਮੇਨ ਹਾਈਵੇ ਰੋਡ।
ਮੇਨ ਹਾਈਵੇ ਤੇ।
ਹਾਂਜੀ।
ਅੱਛਾ ਜੀ।
ਲੋਕੇਸ਼ਨ ਇੰਨੀ ਸੋਹਣੀ ਆ, ਕਿਸੇ ਨੇ ਘਰ ਪਾਉਣਾ ਗਾ ਵੀਰੇ ਸਾਇਲੈਂਟ ਮੂਡ ਤੇ, ਪੂਰੀ ਇੰਨੀ ਸੋਹਣੀ ਲੋਕੇਸ਼ਨ ਆ, ਵਾਤਾਵਰਨ ਇੰਨਾ ਸੋਹਣਾ ਵੀਰੇ, ਤੇ ਸੰਗਰੂਰ ਦੇ ਜਮਾਂ ਨਾਲੇ ਨੇੜੇ ਰਹਿ ਜਾਂਦਾ। ਜੇ ਕੋਈ ਮੇਰਾ ਵੀਰ ਸੰਗਰੂਰ ਦਾ ਚਾਹਵਾਨ ਪਲਾਟ ਲੈਣਾ ਚਾਹੁੰਦਾ ਤਾਂ ਬਾਈ ਘਰ ਲਈ ਵੀ ਬਹੁਤ ਸੋਹਣੀ ਜਗ੍ਹਾ ਤੇ ਦੁੱਗਣੇ ਰੇਟ ਕਰਨ ਲਈ ਵੀ ਕੋਈ ਮੇਰਾ ਵੀਰ ਪਲਾਟ ਲੈ ਕੇ ਛੱਡ ਸਕਦਾ।
ਦੇਖੋ ਮੇਰੇ ਵੀਰੋ, ਵੀਰੇ ਨੇ ਜਿਹੜਾ ਆਫਰ ਕਰਤਾ, ਮੇਰੇ ਹਿਸਾਬ ਨਾਲ ਇਸ ਏਰੀਏ ਦੇ ਵਿੱਚ ਕਿ ਨੇੜੇ ਤੇੜੇ ਇਦੂੰ ਘੱਟ ਰੇਟ ਵਾਲਾ ਕੋਈ ਪਲਾਟ ਹੋਣਾ ਵੀ ਨਹੀਂ, ਜਿੱਥੇ ਇੰਨੀਆਂ ਸਹੂਲਤਾਂ ਹੋਣ।
ਸਭ ਤੋਂ ਪਹਿਲੀ ਸਹੂਲਤ ਹੈ ਕਿ ਸਿਹਤ ਦੇ ਪੱਖੀ, ਸਿਹਤ ਲਈ ਵਾਤਾਵਰਨ ਇੱਕ ਸ਼ੁੱਧ ਵਾਤਾਵਰਨ। ਬਿਆਸ ਘਰ ਦੇਖ ਰਹੇ ਹੋ ਤੁਸੀਂ ਪਿਛਲੀ ਸਾਈਡ, ਬਿਆਸ ਘਰ ਵਾਲੇ ਦਾ ਤੁਹਾਨੂੰ ਪਤਾ ਹੀ ਹੈ ਵੀਰੋ ਕਿ ਇਹਨਾਂ ਦੀ ਸਫਾਈ ਦੇ ਵਿੱਚ ਇੱਕ ਨੰਬਰ ਦਾ ਕੰਮ ਹੁੰਦਾ। ਦੂਜੀ ਗੱਲ ਹੈ ਕਿ ਰੋਡ ਇੱਕ ਸ਼ਾਂਤਮਈ ਰੋਡ ਹੈ, ਕਿਤੇ ਇੱਥੇ ਕੋਈ ਜ਼ਿਆਦਾ ਰੌਲਾ ਰੱਪਾ ਨਹੀਂ।
ਬਾਕੀ ਬਾਈ ਗੱਲ ਆ ਜਿਹੜੀ ਰੋਡ ਦੀ ਆ, ਪਹਿਲੀ ਗੱਲ ਤਾਂ ਰੋਡ ਤੇ ਇੰਨਾ ਰੇਟ ਕੋਈ ਘੱਟ ਮਿਲਦਾ ਨਹੀਂ ਹੈਗਾ।
ਸਹੀ ਗੱਲ।
2500 ਨੂੰ ਗਜ ਤੇ ਰੋਡ ਦਾ ਫਰੰਟ ਆ ਜਿਹੜਾ, ਫਰੰਟ ਵੀ ਬਿੱਗੇ ਦਾ ਹੁੰਦਾ ਜੀ, 87.5 ਫਰੰਟ ਆ ਰੋਡ ਦਾ ਪਲਾਟ ਦਾ।
ਲਓ ਵੀਰਿਓ, ਟਾਈਮ ਥੋੜਾ ਹੀ ਬਚਿਆ ਤੁਹਾਡੇ ਕੋਲ, ਚੱਕ ਲਓ, ਚੱਕਿਆ ਜਾਂਦਾ ਜਾਂ ਤੁਹਾਡੇ ਤੋਂ। ਇਹ ਬਹੁਤ ਸੋਹਣਾ ਪਲਾਟ ਆ, ਬਹੁਤ ਬਾਈ ਨੇ ਦੱਸ ਦਿੱਤਾ ਕਿ ਇਹ ਕੌਡੀਆਂ ਦੇ ਭਾਅ ਹੀ ਆ ਵਾਕਈ।
ਇਹਦੇ ਵਿੱਚੋਂ ਵੀ ਸਾਨੂੰ ਐ ਲਾ ਲਓ ਵੀਰੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਪਣੇ ਨਾਲ ਕੰਟੈਕਟ ਕਰਦਾ ਵੀਰੇ, ਉਹ ਮੌਕੇ ਤੇ ਆਪਾਂ ਨੂੰ ਦੱਸਦਾ ਵੀ ਤੁਹਾਡੀ ਵੀਡੀਓ ਦੇਖ ਕੇ ਮੈਂ ਆਇਆਗਾ, ਉਹਦਾ ਇੱਕ 2500 ਦੇ ਗਜ਼ ਦੇ ਵਿੱਚੋਂ ਵੀ ਆਪਾਂ ਉਹਦਾ ਮਾਨਤਾਨ ਕਰਾਵਾਂਗੇ।
2500 ਰੁਪਏ। ਲਓ ਵੀਰੇ, ਇੱਕ ਤੁਹਾਡੇ ਹੋਰ ਆਫਰ ਕਰਤਾ ਭਰਾ ਨੇ, ਕਹਿੰਦਾ ਜਿਹੜਾ ਵੀਡੀਓ ਦੇਖ ਕੇ ਆਉਂਦਾ ਤਾਂ ਉਹਨੂੰ ਹੋਰ ਵੀ ਡਿਸਕਾਊਂਟ ਦਿੱਤਾ ਜਾਏਗਾ। ਇਹ ਆਪਣੇ ਵੱਲੋਂ ਦਿੱਤਾ ਜਾਏਗਾ ਡਿਸਕਾਊਂਟ, ਜਿਹੜੀ ਆਪਣੀ ਵੀਡੀਓ ਵੇਖ ਕੇ ਬਾਈ ਨੂੰ ਦੱਸੋਗੇ ਤੁਹਾਡਾ ਕਿ ਉਹਦੇ 'ਚ ਵੀ ਇੱਕ ਪੂਰਾ ਕਹਿੰਦੇ ਕਿ ਮਾਣ ਤਾਣ ਕੀਤਾ ਜਾਊ। ਬਾਕੀ ਵੀਰੇ ਆਪਣਾ ਨੰਬਰ ਇੱਕ ਵਾਰ ਬੋਲ ਦਿਓ।
ਨੰਬਰ ਹੈਗਾ ਵੀਰ ਜੀ ਆਪਣਾ 9217788044। ਜਿੰਨੇ ਵੀ ਵੀਰ ਮੇਰੇ ਕੋਈ ਪਲਾਟ ਲੈਣ ਦੇ ਚਾਹਵਾਨ ਨੇ ਤਾਂ ਆਪਾਂ ਨੂੰ ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ ਜੀ।
ਨੰਬਰ ਸਕਰੀਨ ਤੇ ਵੀਰੋ ਚੱਲ ਵੀ ਰਿਹਾ, ਬਾਈ ਨੇ ਦੁਬਾਰਾ ਵੀ ਦੱਸ ਦਿੱਤਾ। ਜਿਹੜਾ ਮੇਰਾ ਵੀਰ ਇਸ ਪਲਾਟ ਲਈ ਚਾਹਵਾਨ ਆ, ਉਹ ਭਰਾ ਨਾਲ ਕੰਟੈਕਟ ਕਰ ਸਕਦਾ। ਵੀਡੀਓ ਦੇਖ ਕੇ ਵੀ ਤੁਸੀਂ ਦੱਸ ਸਕਦੇ ਹੋ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਵੀਰੇ ਨੇ ਦੱਸਿਆ ਮਿਲ ਜਾਏਗਾ। ਬਹੁਤ ਕੌਡੀਆਂ ਦੇ ਭਾਅ ਵਾਲੀ ਗੱਲ ਹੋਈ ਆ, 2500 ਰੁਪਏ ਨੂੰ ਰਜਿਸਟਰੀ ਵਾਲਾ ਪਲਾਟ, ਇਸ ਤੋਂ ਘੱਟ ਰੇਟ ਵਾਲਾ ਤੁਹਾਨੂੰ ਇਸ ਏਰੀਆ ਦੇ ਵਿੱਚ ਪਲਾਟ ਨਹੀਂ ਮਿਲੇਗਾ। ਵੀਡੀਓ ਵੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।